ਅੱਜ ਮੈਂ ਤੁਹਾਨੂੰ ਉਡਾਉਣਾ ਸੀ, ਕਿੱਧਰ ਗਿਆ ਪੁੱਤ ਮੇਰਾ? ਇੱਕ ਤਾਂ ਇਹਨੂੰ ਉਡਾਉਣਾ ਸੀ ਮੈਂ ਤੇ ਇੱਕ ਉਹ ਚੋਬਰ ਨੂੰ ਉਸ ਨੂੰ ਉਡਾਉਣਾ ਸੀ ਤੇ ਇੱਕ ਆ ਬੈਠਾ ਇਹਨੂੰ ਉਡਾਉਣਾ ਬਈ ਆ ਬੈਠਾ। ਓ ਬਾਈ ਵੈਰੀ ਗੁੱਡ, ਕਿਆ ਬਾਤ ਹੈ ਜੀ, ਸਵਾਦ ਹੀ ਆ ਗਿਆ ਚੋਬਰੋ। ਆਹੀ ਚੀਜ਼ ਦੀ ਤਾਂ ਉਡੀਕ ਸੀ ਮੈਨੂੰ ਮੈਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਚੋਬਰਾਂ ਦੇ? ਅੱਜ ਤਾਂ ਤੜਕੇ ਤੜਕੇ ਹੀ ਚੋਬਰ ਨੇ ਵਲੌਗ ਸਟਾਰਟ ਕਰਤਾ ਜੀ। ਤੇ ਫਿਲਹਾਲ ਤੜਕੇ ਤੜਕੇ ਮੀਂਹ ਪੈ ਕੇ ਹਟਿਆ, ਰਾਤ ਵੀ ਪਿਆ ਤੇ ਹੁਣ ਵੀ ਪੂਰਾ ਮੌਸਮ ਹੈ ਬਣਿਆ ਹੋਇਆ ਮੀਂਹ ਦਾ। ਠੀਕ ਹੈ ਜੀ, ਮੈਂ ਬਿਸਤਰੇ 'ਚ ਉੱਠਿਆ, ਮੈਂ ਚੱਲ ਅੱਜ ਟਾਈਮ ਨਾਲ ਬਲੌਗ ਸਟਾਰਟ ਕਰਾਂਗੇ। ਮੈਨੂੰ ਕੀ ਤਸ ਮੀਂਹ ਮੂੰਹ ਪਿਆ, ਮੈਨੂੰ ਤਾਂ ਘਰਦਿਆਂ ਨੇ ਦੱਸਿਆ। ਮੈਂ ਟਾਈਮ ਨਾਲ ਬਲੌਗ ਸਟਾਰਟ ਕਰਾਂਗੇ ਤੇ ਕਬੂਤਰ ਕਬੂਤਰ ਉਡਾਵਾਂਗੇ, ਬੱਚੇ ਜਿਹੜੇ ਤਿੰਨ ਕੁ ਹੈਗੇ ਆਪਣੇ ਕੋਲੇ। ਠੀਕ ਹੈ ਜੀ, ਪਰ ਕਿਤੇ ਕਿੱਥੇ ਆਪਣੀ ਰੱਬ ਸੁਣਦਾ ਹੈ। ਤੇ ਅੱਜ ਫਿਰ ਜੀ ਉੱਠੇ ਬਿਸਤਰੇ ਚੋਂ ਤੇ ਹਜੇ ਤੁਹਾਨੂੰ ਪਤਾ ਵੀ ਅੱਖਾਂ ਉੱਖਾਂ ਦੇਖ ਲਓ, ਹਜੇ ਤਾਂ ਸੁੱਤੇ। ਬੁਲਾਓ ਅੱਜ ਅੰਦਰੋਂ ਫੀਲ ਆਈ ਵੀ ਤੜਕੇ ਤੜਕੇ ਵਲੌਗ ਸਟਾਰਟ ਕਰਕੇ ਐਨ ਜਮਾਂ ਇੱਕ ਨੰਬਰ ਮਾਹੌਲ ਬਣਾਵਾਂਗੇ। ਬਾਕੀ ਟੈਨਸ਼ਨ ਨਾ ਲਓ, ਜੇ ਦਿਨ ਵਧੀਆ ਲੱਗਿਆ, ਮੀਂਹ ਮੂੰਹ ਨਾ ਆਇਆ, ਫਿਰ ਆਪਾਂ ਪਿੰਡ ਪੁੰਡ ਵੀ ਚੱਲਾਂਗੇ, ਕੋਈ ਮਾਹੌਲ ਤਾਂ ਬਣਾਵਾਂਗੇ, ਫਿਰ ਵਲੌਗ ਵਧੀਆ ਵੀ ਬਣੂਗਾ। ਠੀਕ ਹੈ ਜੀ, ਫਿਲਹਾਲ ਹੁਣ ਚਾਹ ਚੂਹ ਪੀਂਦੇ, ਦੂਜੀ ਵਾਰ ਦੇ ਇੱਕ ਵਾਰੀ ਪੀ ਕੇ ਦੁਬਾਰਾ, ਇੱਕ ਵਾਰੀ ਪੀ ਕੇ ਚਾਹ ਸੌਂਗੇ ਤੇ ਹੁਣ ਦੂਜੀ ਵਾਰੀ ਚਾਹ ਪੀਵਾਂਗੇ ਤੇ ਫਿਰ ਸੌਵਾਂਗੇ। ਉਹ ਫਿਰ ਸੌਂਦੇ ਨਹੀਂ, ਫਿਰ ਫੋਨ ਵੇਖਾਂਗੇ ਝੱਟ। ਠੀਕ ਹੈ ਜੀ, ਤੇ ਫਿਰ ਅੱਗੇ ਕੋਈ ਦਿਨ ਦੀ ਸਟਾਰਟਿੰਗ ਕਰਾਂਗੇ, ਫਿਰ ਵੇਖਾਂਗੇ ਕੀ ਬਣਦਾ ਕੀ ਨਹੀਂ। ਠੀਕ ਹੈ ਚੋਬਰੋ, ਜਿਹੜਾ ਸੋਚਦੇ ਆ ਉਹ ਹੁੰਦਾ ਨਹੀਂ, ਜਿਹੜਾ ਨਾ ਸੋਚਿਆ ਹੋਵੇ ਉਹ ਹੋ ਜਾਂਦਾ ਦਿਨ ਦੇ ਵਿੱਚ, ਜ਼ਿੰਦਗੀ ਦੇ ਵਿੱਚ। ਪਤਾ ਨਹੀਂ ਕੀ ਭਕਾਈ ਮਾਰੀ ਜਾਂਦਾ ਮੈਂ, ਪਰ ਹੋ ਜਾਂਦਾ। ਠੀਕ ਹੈ ਚੋਬਰੋ, ਤੇ ਇੱਧਰ ਭੈਣ ਚੋ ਆਪਣੀ ਰੇਤੀ ਕਿੰਨੇ ਦਿਨ ਹੋ ਗਏ ਸੀ ਖੁੱਡੇ ਤੇ ਪਈ ਆ। ਠੀਕ ਹੈ ਜੀ, ਤੇ ਅੱਜ ਲੱਭੀ ਸੀ ਮੈਨੂੰ ਕੱਲ੍ਹ ਹੀ, ਜਦੋਂ ਆ ਫੱਟੀਆਂ ਫੁੱਟੀਆਂ ਭਾਲਦੇ ਸੀ, ਜਦੋਂ ਆਲਣੇ ਬਣਾਏ ਆ। ਤੇ ਹੁਣ ਰੈਗੂਲਰ ਆਵਾਂਗੇ ਜੀ ਯੂਟਿਊਬ ਤੇ। ਠੀਕ ਹੈ ਚੋਬਰੋ, ਕੋਈ ਚਾਰ ਕੋਈ ਚਾਰ ਭਰਾ ਨਾਲ ਜੁੜ ਜਾਣਗੇ ਜੇ ਰੈਗੂਲਰ ਆਵਾਂਗੇ ਤਾਂ। ਠੀਕ ਹੈ ਚੋਬਰੋ, ਤੁਹਾਡੇ ਭਰਾਵਾਂ ਨਾਲ ਹੀ ਆ, ਹੋਰ ਮੈਂ ਇਕੱਲਾ ਕੀ ਕਰ ਸਕਦਾ। ਲਓ ਚੋਬਰੋ, ਹੁਣ ਆ ਗਏ ਸੀ ਕੋਠੇ ਤੇ ਜੀ, ਕਬੂਤਰਾਂ ਵਾਲੇ ਖੁੱਡੇ ਦੀਆਂ ਚਾਬੀਆਂ ਚੱਕ ਲਈਆਂ ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਮਾਹੌਲ ਕਿਵੇਂ ਦਾ ਬਣਿਆ ਪਿਆ ਹੈ। ਠੀਕ ਹੈ ਚੋਬਰੋ, ਤੇ ਨਾਲ ਵਲੌਗ ਦੇ ਬਣੇ ਰਹਿਣਾ ਤੁਹਾਡੇ ਛੋਟੇ ਭਰਾ ਦੇ। ਠੀਕ ਹੈ ਚੋਬਰੋ, ਵਲੌਗ ਨੂੰ ਪੂਰਾ ਵੇਖਣਾ, ਲਾਈਕ ਸ਼ੇਅਰ ਕਮੈਂਟ ਕਰ ਦੇਣਾ। ਠੀਕ ਹੈ ਚੋਬਰੋ, ਤੇ ਉਹਦੇ 'ਚ ਤੁਹਾਡੇ ਕਿਹੜਾ ਇੱਕ ਰੁਪਈਆ ਲੱਗਣਾ, ਤੇ ਤੁਸੀਂ ਕਰਦੇ ਹੋ ਭਰਾ ਬਣ ਕੇ। ਜਿੰਨੇ ਵੀ ਕਬੂਤਰ ਵੀ ਕਬੂਤਰਬਾਜ਼ ਭਰਾ ਹੈਗੇ ਆ, ਛੋਟੇ ਭਰਾ ਨੂੰ ਸਪੋਰਟ ਕਰਦੇ ਜਿਹੜੇ, ਬਾਈ ਬਣ ਕੇ ਕਰਦੇ ਹੋ, ਨਿੱਕਾ ਜਿਹਾ ਤਾਂ ਕੰਮ ਹੈ। ਠੀਕ ਹੈ ਚੋਬਰੋ, ਤੇ ਬਾਈ ਵੇਖੋ ਯਾਰ ਕਿਵੇਂ ਦਾ ਬਣਿਆ ਪਿਆ ਮੌਸਮ, ਨਾ ਹੀ ਸਾਲਾ ਪਤਾ ਲੱਗਦਾ ਵੀ ਧੁੰਦ ਹੈ ਕਿ ਮੀਂਹ ਹੈ ਕਿ ਬੱਦਲ ਆ, ਕੀ ਸਿਸਟਮ ਹੈ, ਸਮਝੋ ਬਾਹਰ ਹੋਇਆ ਪਿਆ। ਤੇ ਚਲੋ ਹੁਣ ਚੱਲਦੇ ਹਾਂ ਥੱਲੇ ਜੀ ਵਨ ਪੌੜੀਆਂ ਤੋਂ। ਪੌੜੀਆਂ ਤੋਂ ਰਾਤ ਮੈਂ ਤਿੰਨ ਚਾਰ ਵਾਰ ਝੋਲਾ ਖਾ ਗਿਆ, ਕਦੇ ਐਂ ਲੱਗਦਾ ਵੀ ਇੱਧਰ ਡਿੱਗ ਪਿਆ, ਕਦੇ ਐਂ ਲੱਗਦਾ ਵੀ ਇੱਧਰ ਡਿੱਗ ਪਿਆ। ਰਾਤ ਨੂੰ ਮੈਂ ਪੌੜੀਆਂ ਤੇ ਖਤਰਾ ਬਈ, ਨਹੀਂ ਪਤਾ ਲੱਗਦਾ, ਰਾਤ ਨੂੰ ਡਿੱਗ ਡੁੱਗ ਪਵਾਂਗੇ, ਥੱਲੇ ਆਉਂਦੀ ਜਾਇਆ ਕਰਾਂਗੇ ਦਿਨ ਯਾਰ ਨਾ ਊਂ ਹੀ ਸਾਲਾ ਐਂ ਲੱਗਦਾ ਵੀ ਗਏ ਇੱਧਰ ਨੂੰ ਜਾਂ ਗਏ ਇੱਧਰ ਨੂੰ, ਪਤਾ ਨਹੀਂ ਕੀ ਚੱਕਰ ਹੈ। ਠੀਕ ਹੈ ਚੋਬਰੋ, ਪੈਰ ਪੂਰ ਉਹ ਹੀ ਹੋ ਜਾਂਦਾ ਦਿਲ ਦਾ ਵਹਿਮ ਆ। ਠੀਕ ਹੈ ਜੀ, ਬਾਕੀ ਜੀ ਇੱਧਰ ਆਪਣੇ ਬਲਬ ਬਲਬ ਜਗਦੇ ਪਏ ਆ, ਦੇਖੋ ਇੱਧਰ ਕਿੱਥੋਂ ਵੇਖਣਗੇ ਤੁਹਾਨੂੰ ਵੀ, ਆਹ ਦੇਖੋ ਕੰਧ ਕੁੰਧ ਪਿਆ। ਠੀਕ ਹੈ ਚੋਬਰੋ, ਇਹਦੀ ਵੀ ਅੱਜ ਸਫਾਈ ਸਫੂਈ ਕਰਾਂਗੇ ਤੇ ਆਰੇ ਬਲਬ ਜਗਦੇ ਪਏ ਆ। ਤੇ ਅੱਜ ਮੈਂ ਉਹ ਚਾਬੀ ਛੱਲੇ ਜਿਹੇ ਚ ਪਾਤੀ, ਮੈਂ ਇਹਦੇ ਚ ਮੈਂ ਐਵੇਂ ਸੱਟ ਸੁੱਟ ਦੇਵਾਂਗੇ। ਅੱਗੇ ਦੋ ਫੋਨ ਸੱਟਤੇ ਸੀ ਐ ਜੇਬ ਚ ਪਾ ਕੇ, ਮੈਂ ਕੀ ਫਾਇਦਾ ਐਵੇਂ ਭੈਣ ਚੋ ਚਾਬੀ ਡਿੱਗ ਪਈ ਤਾਂ।
ਸੱਤਰਾਂ ਦਾ ਤਾਲਾ ਹੀ ਤੋੜਨਾ ਪੈਣਾ। ਤੇ ਇੱਕ ਮਿੰਟ ਜੀ, ਸੱਤਰ ਦਾ ਕਿੱਥੇ, ਸੌ ਦਾ ਇਹ ਵੀ। ਇੱਕ ਮਿੰਟ ਚੁੱਪ ਰਹੋ, ਇੱਕ ਮਿੰਟ, ਇੱਕ ਮਿੰਟ। ਲਓ ਜੀ, ਲਓ ਜੀ, ਗੇਟ ਖੋਲਤਾ ਤੇ ਚੋਬਰਾਂ ਨੂੰ ਪਤਾ ਲੱਗ ਗਿਆ ਵੀ ਚੋਬਰ ਆ ਗਿਆ, ਤਾਂ ਹੀ ਤੜਫੜ ਕਰਦੇ ਆ, ਕਦੇ ਉੱਡ ਕੇ ਅੱਗੇ ਜਾਂਦੇ, ਕਦੇ ਪਿੱਛੇ। ਸਤਨਾਮ ਸ਼੍ਰੀ ਵਾਹਿਗੁਰੂ, ਕਰੀ ਕਿਰਪਾ ਮਾਲਕਾ। ਤੇ ਲਓ ਜੀ, ਕਿਆ ਬਾਤ ਆ, ਉਧਰ ਆ ਮੈਂ ਲਾਂਡੇ ਵੀ ਲਾਦਾ ਚੋਬਰ ਨਹੀਂ ਨੇ, ਕਿਉਂ ਜੋੜਾ ਜੋੜਾ ਪਾਈ ਜਾਂਦੇ ਆ। ਅੱਜ ਬਾਈ ਖੁੱਡੇ ਦੀ ਸਫਾਈ ਕਰਾਂਗੇ, ਠੀਕ ਹੈ ਚੋਬਰ। ਇੱਕ ਮਿੰਟ ਫਲੈਸ਼ ਜਗਾ ਲਾ ਮੈਂ ਫੋਨ। ਤੇ ਹੁਣ ਦੇਖੋ ਜੀ, ਠੀਕ ਹੈ ਜੀ, ਖੁੱਡੇ ਦੀ ਸਫਾਈ ਸਫੂਈ ਕਰਨ ਵਾਲੀ ਆ। ਅੱਜ ਮੈਂ ਤੁਹਾਨੂੰ ਉਡਾਉਣਾ ਸੀ, ਕਿੱਧਰ ਗਿਆ ਪੁੱਤ ਮੇਰਾ? ਇੱਕ ਤਾਂ ਇਹਨੂੰ ਉਡਾਉਣਾ ਸੀ ਮੈਂ, ਤੇ ਇੱਕ ਉਹ ਚੋਬਰ ਨੂੰ ਉਸ ਨੂੰ ਉਡਾਉਣਾ ਸੀ, ਤੇ ਇੱਕ ਆ ਬੈਠਾ ਇਹਨੂੰ ਉਡਾਉਣਾ ਸੀ, ਪਰ ਮੌਸਮ ਕਹਿੰਦਾ, ਰੱਬ ਕਹਿੰਦਾ ਰਹਿਣ ਦੇ ਅੱਜ ਨਾ ਕਹਿ ਕਰ, ਤੇਰੇ ਕਬੂਤਰ ਉੱਡਣਗੇ ਬਾਹਲਾ। ਮੈਂ ਚਲੋ ਕੋਈ ਨਾ, ਫਿਰ ਉਡਾਵਾਂਗੇ। ਤੇ ਇੱਧਰ ਬਈ ਆ ਬੈਠਾ ਉਹ ਬਾਈ, ਵੈਰੀ ਗੁੱਡ, ਕਿਆ ਬਾਤ ਹੈ ਜੀ, ਸਵਾਦ ਹੀ ਆ ਗਿਆ ਚੋਬਰੋ। ਆਹੀ ਚੀਜ਼ ਦੀ ਤਾਂ ਉਡੀਕ ਸੀ ਮੈਨੂੰ, ਮੈਨੂੰ ਪਤਾ ਸੀ ਕਿਹੜੀ ਨੇ ਲਾਇਆ, ਕਬੂਤਰੀ ਨੇ ਲਾਇਆ ਜੀ ਕਿ ਹਾਂ ਕਬੂਤਰੀ ਨੇ ਲਾਇਆ ਜੀ। ਆਹ ਕਬੂਤਰ ਵਾਲੀ ਜੋੜੀ ਨੇ ਲਾਤਾ ਜੀ ਨਵਾਂ ਅੰਡਾ, ਆਲਣੇ ਦੀ ਕਰਤੀ, ਕੀ ਕਹਿੰਦੇ ਹੁੰਦੇ ਆ ਇਹ ਯਾਰ, ਉਦਘਾਟਨ ਕਰਤਾ ਜੀ। ਕਿਆ ਬਾਤ ਆ ਜੀ, ਮੈਨੂੰ ਪਤਾ ਸੀ ਚੋਬਰ ਹੁਣੀ ਆਲਣੇ ਭਾਲਦੇ, ਤੇ ਚੋਬਰਾਂ ਨੇ ਆਲਣੇ ਬਣਾਉਣ ਤੋਂ ਪਹਿਲਾਂ ਹੀ, ਹਜੇ ਤਾਂ ਪੂਰੇ ਸੁੱਕੇ ਵੀ ਨਹੀਂ ਸੀ ਤੇ ਆਂਡਾ ਵੀ ਲਾਤਾ, ਤੇ ਕੱਲ ਨੂੰ ਇੱਕ ਅੱਧੀ ਹੋਰ ਜੋੜੀ ਨੇ ਲਾ ਦੇਣਾ, ਮੈਨੂੰ ਪੂਰਾ ਯਕੀਨ ਆ, ਕਿਉਂਕਿ ਮੈਂ ਪਿਛਲੇ ਵਲੌਗ 'ਚ ਮੈਨੂੰ ਪਤਾ ਸੀ ਵੀ ਆਂਡੇ ਲਾਉਣ ਦੇ ਆ। ਠੀਕ ਆ ਚੋਬਰੋ, ਬਹੁਤ ਬਹੁਤ ਵਧਾਈ। ਠੀਕ ਹੈ ਜੀ। ਤੇ ਉਸ ਬੱਚੇ ਦੇ ਮਾਂ ਪਿਓ ਨੇ ਆਂਡੇ ਲਾਹ ਤੇ ਉਹ ਜਿਹੜਾ ਉੱਥੇ ਆ, ਤੇ ਤੂੰ ਬਾਹਰ ਨਾ ਨਿਕਲ ਜੀ ਪੁੱਤ। ਠੀਕ ਆ ਚੋਬਰੋ, ਆਹ ਜੋੜੀ ਵੀ ਆਂਡੇ ਲਾਉਣ ਤੇ ਆ, ਆਹ ਕਬੂਤਰ ਤੇ ਉਹ ਕਬੂਤਰੀ। ਠੀਕ ਆ ਚੋਬਰੋ, ਇਹ ਵੀ ਆਂਡੇ ਲਾ ਦੂਗੀ। ਮੈਨੂੰ ਯਕੀਨ ਹੀ ਨਹੀਂ ਸੀ, ਮੈਂ ਤਾਂ ਉਹਨਾਂ ਦੀ ਸੋਚਦਾ ਸੀ ਵੀ ਉਹ ਆਂਡੇ ਲਾਉਣ ਤੇ ਆ, ਤੇ ਲਾ ਇਹਨਾਂ ਨੇ ਦਿੱਤਾ, ਕਿਉਂਕਿ ਉਹ ਦੋਨੇ, ਉਹ ਕਬੂਤਰੀ ਤੇ ਆਹ ਕਬੂਤਰ ਦੋਨੇ ਇੱਕੋ ਜਿਹੇ ਲੱਗਦੇ ਆ। ਠੀਕ ਆ ਜੀ। ਤੇ ਹੁਣ ਇੱਕ ਨਾ ਉਹਨਾਂ ਦੇ ਬੱਚੇ ਕਢਾ ਕੇ ਉਸ ਜੋੜੀ ਦੇ, ਉਸ ਕਬੂਤਰ ਦੇ, ਤੇ ਫਿਰ ਉਹਦੇ ਨਾਲ ਜੋੜੀ ਲਵਾ ਕੇ ਨਾ ਉਹ ਕਬੂਤਰੀ ਦੇ ਇੱਕ ਬੱਚੇ ਕਢਾ ਕੇ ਦੇਖਣੇ ਆ ਵੀ ਕਿਵੇਂ ਦੇ ਨਿਕਲਦੇ ਆ। ਠੀਕ ਆ ਜੀ। ਤੇ ਬਾਕੀ ਬਹੁਤ ਬਹੁਤ ਮੁਬਾਰਕਾਂ ਆਂਡੇ ਲਾ ਲਏ ਨਵੇਂ ਸੈਟਅਪ ਤੇ। ਠੀਕ ਆ ਜੀ। ਤੇ ਹੁਣ ਚੱਲਦੇ ਆ ਬਾਹਰ ਨੂੰ। ਲਓ ਜੀ, ਤੇ ਅੱਜ ਤੁਹਾਨੂੰ ਮੈਂ ਚੋਬਰ ਦੇ ਕੰਮ ਹੀ ਵਿਖਾਦਾ, ਮੇਰੇ ਕੰਮ ਤਰੇ ਨਹੀਂ ਪਏ ਸੀ ਆਪਾਂ ਥੋੜੇ ਦਿਨ ਪਹਿਲਾਂ, ਤੇ ਇੱਕ ਦੋ ਵਾਰੀ ਹੋਰ ਪਾਤੇ ਸੀ ਬਾਅਦ ਚੋਂ, ਤੇ ਕੰਮ ਸਾਰੀ ਜੰਮਦੀ ਮਾਂ ਭੈਣ ਇੱਕ ਕਰਤੀ ਉਸ ਕੈਲੇ ਦੀ, ਤਾਂ ਸਾਰੀ ਉਬਾਲਤੀ ਮੈਂ। ਠੀਕ ਹੈ ਚੋਬਰੋ, ਆਂਦੇ ਵੀ ਥੋੜੀ ਜਿਹੀ ਦੋਗੀ ਹੋ ਗਿਆ ਕੰਮ ਦੋਗੀ ਦਾ। ਆ ਦੇਖੋ ਜੀ, ਪੀਲੀ ਹੋ ਗਈ ਨਾ, ਵਰਨਾ ਇਸ ਤੇ ਵਿਖਾਉਣਾ। ਆ ਦੇਖੋ ਜੀ ਚੋਬਰੋ, ਪੀਲੀ ਹੋ ਗਈ ਨਾ, ਉਹ ਦੇਖੋ, ਤੇ ਉਹ ਸਾਰਾ ਕਿਆਰਾ ਹੀ ਪੀਲਾ ਹੋ ਗਿਆ ਵਿੱਚੋਂ ਵਿੱਚੋਂ, ਉਹ ਦੇਖੋ ਉਹ ਐਂਡ ਤੱਕ। ਠੀਕ ਹੈ ਜੀ, ਕਰਤਾ ਕੰਮ ਆਪਾਂ, ਇਹੋ ਜਿਹੇ ਕੰਮ ਕਰਨ ਚ ਤੁਹਾਨੂੰ ਪਤਾ ਐਕਸਪਰਟ ਆਪਾਂ। ਹਾਂਜੀ ਬਾਈ, ਤੇ ਹੁਣ ਚੱਲੇ ਸੀ ਆਪਾਂ ਪਿੰਡ ਥੋੜਾ ਜਿਹਾ ਕਬੂਤਰਾਂ ਦਾ ਸਮਾਨ ਲੈਣ। ਠੀਕ ਆ ਜੀ, ਚੱਲਦੇ ਆ ਪਿੰਡ ਨੂੰ।
ਅੱਗੇ ਗਗਨ ਚੋਬਰ ਜਾ ਰਿਹਾ। ਇਹ ਪੱਕਾ ਤੁਹਾਨੂੰ ਪਤਾ ਇਹ ਹੈਗਾ ਥੋੜਾ ਜਿਹਾ ਬਾਜ ਟਾਈਪ ਬੰਦਾ, ਬਾਜ ਆ ਇਹ। ਬਾਜ ਹੁਣੀ ਉਡਾਰੀ, ਇੱਕ ਮਿੰਟ, ਬਾਜ ਹੁਣੀ ਕਿੱਧਰ ਉਡਾਰੀ ਭਰ ਰਹੇ ਆ? ਹੈ ਮਾਰ ਤੇ ਚੱਲੇ ਆ, ਪੱਕੀ ਗੱਲ ਆ। ਪੰਪ ਤੇ ਕਿਵੇਂ ਤੇਲ ਤਾਂ ਮਤਲਬ ਬਾਅਦ ਚ ਵੀ ਪਾਇਆ ਜਾਂਦਾ, ਤੇਲ ਪਾ ਕੇ ਕਿਤੇ ਤਾਂ ਜਾਣਾ ਹੋਣਾ ਮਾਰ ਤੇ ਪਾਗੂ ਜਾਣਾ, ਮੰਨ ਗਿਆ ਨਾ ਮੁੰਡਾ। ਲਓ ਜੀ, ਤੇ ਇੱਧਰ ਆਪਣਾ ਮਿੰਨੀ ਮਿੰਨੀ ਕਣੀ ਦੀ ਬਰਸਾਤ ਪੈਂਦੀ ਹੋਈ ਤੇ ਚੱਲਦੇ ਆ ਜੀ ਪਿੰਡ ਵੱਲ ਨੂੰ।
ਹਾਂਜੀ ਬਈ, ਤੇ ਅੱਜ ਸਾਡੇ ਪਿੰਡ ਸ਼ਹੀਦੀ ਦਿਹਾੜੇ ਤੇ ਲੰਗਰ ਲਾਇਆ ਸਾਡੇ ਪਿੰਡ ਵੱਲੋਂ ਚਾਹ ਦਾ ਤੇ ਬ੍ਰੈਡਾਂ ਦਾ ਜੀ, ਤੇ ਸੇਵਾ ਨਿਭਾਈ ਜਾਂਦੇ ਆ ਜੀ। ਹਾਂਜੀ ਬਾਈ, ਤੇ ਹੁਣ ਆ ਗਏ ਸੀ ਆਪਾਂ ਸੇਵਾ ਕਰਾ ਕੇ ਘਰੇ। ਤੇ ਬਾਈ ਜੀ ਆ ਛੋਲੇ ਲਿਆਂਦੇ ਕਬੂਤਰਾਂ ਵਾਸਤੇ, ਤੇ ਇਹ ਵੀ ਰਲਾ ਰਲੂ ਦਿੰਨੇ। ਨਾਲੇ ਮੀਂਹ ਬਹੁਤ ਪਈ ਜਾਂਦਾ ਬਈ, ਕਣਮਣ ਕਣਮਣ ਠੰਡ ਬਹੁਤ ਹੈ। ਤੇ ਮੈਂ ਕਹਿੰਦਾ ਖੁੱਡਾ ਨਾ ਖੋਲੀਏ, ਗਰਮੈਸ਼ ਹੋਊਗੀ ਤੇ ਐਵੇਂ ਠੰਡ ਨਾ ਯਾਰ। ਇੱਧਰ ਗੱਡੀ ਦਾ ਬੁਰਾ ਹਾਲ ਹੋਇਆ ਪਿਆ, ਗੱਡੀ ਹੋਰ ਪਾਸੇ ਲਾ ਕੇ ਆਉਣ ਵਾਲੀ ਸੀਗੀ, ਜਾਂ ਇੱਥੇ ਉਹ ਪਾਉਣ ਵਾਲੀ ਹੈ ਸ਼ਟਰ ਟਰੇ, ਕੀ ਕਹਿੰਦੇ ਹੁੰਦੇ ਆ ਯਾਰ, ਉਹ ਹੁੰਦੀ ਆ ਬਈ ਯਾਰ, ਕੀ ਕਹਿੰਦੇ, ਮੈਂ ਚੇਤਾ ਭੁੱਲ ਗਿਆ ਹੁਣ। ਇੱਕ ਮਿੰਟ, ਗੇਟ ਖੋਲ ਦਈਏ ਜੀ, ਰੱਖ ਲਈਏ ਇੱਧਰ ਛੋਲੇ ਆਪਣੇ ਕਮਰੇ 'ਚ। ਮਤਲਬ ਲਾਈਟ ਫਿਰ ਗਈ, ਲਾਈਟ ਆਣ ਕੇ ਜਾਂਦੀ, ਕਦੇ ਆ ਜਾਂਦੀ ਆ। ਲਓ ਜੀ, ਇੱਧਰ ਫਿਰ ਮੰਨਦੇ ਆ ਚੋਬਰ ਨੂੰ ਸ਼ੌਂਕ ਕਬੂਤਰਬਾਜੀ ਦਾ। ਉਹ ਇੱਕ ਸ਼ੌਂਕ ਲਗਾਉਣਾ ਸੀ, ਉਹਨੂੰ ਸ਼ੌਂਕ ਕਬੂਤਰਬਾਜੀ ਦਾ ਲਿਖਤਾ। ਇਹ ਗਰਮੀਆਂ 'ਚ ਪਾਉਣ ਵਾਲੀ ਟੀ ਸ਼ਰਟ ਆ ਵਾਈਟ ਕਲਰ ਦੀ। ਚੱਲ ਮੈਂ ਹੁਣ ਥੱਲੇ ਪਾ ਲੈਣਾ ਸਿਆਲ 'ਚ, ਗਰਮੀਆਂ 'ਚ ਅੱਗੇ ਫੋਟੋ ਵੀ ਛਾਪੀ ਆ, ਫੋਟੋ ਸੋਹਣੀ ਨਹੀਂ ਛਾਪੀ ਕਿਉਂਕਿ ਡੈਡੀ ਹੋਰਾਂ ਨੇ ਛਪਾ ਕੇ ਲਿਆ ਕੇ ਦਿੱਤੀ ਸੀ, ਤਾਂ ਕਰਕੇ। ਇੱਕ ਮਿੰਟ, ਇੱਕ ਮਿੰਟ, ਉਹ ਸਿੱਧੀ ਹੋ ਜਾ ਫੋਟੋ ਵੀ। ਆਹ ਫੋਟੋ ਛਾਪੀ ਆ ਜੀ, ਜਿਹੜੀ ਆਪਣੀ ਰੀਲ ਸੀ, ਸਕਰੀਨਸ਼ਾਟ ਲੈ ਕੇ। ਆਹ ਵਾਲੀ ਚੈੱਕ ਕਰੋ ਜੀ, ਆਹ ਮੁੱਛ ਤਾਂ ਤੇ ਆਹ ਉਂਗਲ ਜੀ ਆ ਗਈ ਅੱਗੇ, ਠੀਕ ਹੈ ਚੋਬਰੋ। ਤੇ ਬਾਕੀ ਜੀ ਹੁਣ ਕਬੂਤਰਾਂ ਵਾਲੇ ਪਾਸੇ ਚੱਲਦੇ ਆ ਤੇ ਮਾੜਾ ਵੇਖਦੇ ਕੀ ਹਿਸਾਬ ਮਾਹੌਲ ਆ ਖੁੱਡੇ ਦਾ। ਮੈਂ ਕਹਿੰਦਾ ਨਾ ਖੋਲੀਏ ਯਾਰ, ਮੇਰੀ ਸਕੀਮ ਸੀ ਵੀ ਬੋਕਰ ਜੀ ਕੱਢਦਾ ਮੈਂ ਖੁੱਡੇ ਚੋਂ, ਗੰਦ ਪਿਆ ਖੜਾ, ਵੀ ਸਫਾਈ ਜੀ ਹੋ ਜੂਗੀ ਉਹਨੇ ਨਾਲ। ਚਲੋ ਖੋਲ ਕੇ ਤਾਂ ਦੇਖੀਏ ਕੀ ਮਾਹੌਲ ਆ ਅੰਦਰ, ਫਿਰ ਵੇਖਦੇ ਕੀ ਬਣਦਾ ਕੀ ਨਹੀਂ। ਖੋਲੇ ਯਾਰ ਤਾਂ ਉਹ ਸੱਚ ਚਾਬੀ ਗਲਤ ਲਾਈ ਜਾਂਦੇ। ਨਹੀਂ ਨਹੀਂ, ਸਹੀ ਆ, ਮੈਂ ਗੇਟ ਖੋਲ। ਲਓ ਜੀ, ਤੇ ਹੁਣ ਇੱਥੋਂ ਸਫਾਈ ਬੋਕਰ ਕੱਢ ਦਿੰਦੇ ਕਬੂਤਰੀ, ਮਤਲਬ ਦੂਜਾ ਅੰਡਾ ਲਾਉਣ ਤੇ ਅੱਜ, ਪਰ ਕੱਲ ਹੀ ਲਾਇਆ, ਉਹ ਲਾ ਦੂਗੀ ਆਪੇ। ਤੇ ਮੈਨੂੰ ਐਂ ਦੱਸੋ ਯਾਰ, ਇੱਥੇ ਵੀ ਤੂੜੀ ਪਾਈਏ ਕਮਰੇ 'ਚ ਕਿ ਨਾ ਪਾਈਏ? ਕਬੂਤਰ ਆਪਣੇ ਉਹੋ ਜਿਹੇ ਆ, ਠੀਕ ਆ ਚੋਬਰੋ, ਵੀ ਤੂੜੀ ਪਾਈਏ ਜਾਂ ਨਾ ਪਾਈਏ? ਨਾਲੇ ਉਹ ਪਲਾਸ ਨਾਲ ਪੇਚਕਸ ਨਾਲ ਉਹ ਢੱਕਣ ਖੋਲ ਦਈਏ ਉਹਦਾ, ਠੀਕ ਹੈ ਜੀ, ਆਪੇ ਬਾਬੂ ਜਾਣਗੇ ਉਹਦੇ 'ਚ। ਤੇ ਨਾਲੇ ਇੱਥੇ ਬੋਕਰ ਮਾਰ ਦਈਏ, ਨਾਲੇ ਕਣਕ ਪਾਉਣ ਨੂੰ ਵੱਡਾ ਡਰਮ ਜਿਹਾ ਚੱਕ ਲਿਆ ਜੀ, ਪੀਪਾ ਜਿਹਾ ਪਿਆ ਇੱਕ, ਉਹਦੇ 'ਚ ਕਣਕ ਕੁਣਕ ਜੀ ਪਾ ਕੇ ਇਕੱਠੀ ਕਰਕੇ ਰੱਖ ਦਿੰਦੇ ਆ, ਠੀਕ ਹੈ ਚੋਬਰੋ। ਆਹ ਲੈ ਚੱਲੀਏ ਜੀ, ਇਹਨੂੰ ਰੱਖਾਂਗੇ, ਇਹਦੇ 'ਚ ਪਾਵਾਂਗੇ ਕਣਕ ਕੁਣਕ ਤੇ ਨਾਲੇ ਉਹ ਛੋਲੇ ਛੋਲੇ ਤੇ ਬਾਜਰਾ ਵੀ ਇਹਦੇ 'ਚ ਰਲਾ ਕੇ ਰੱਖਾਂਗੇ, ਠੀਕ ਹੈ ਜੀ। ਹਾਂਜੀ ਬਾਈ, ਤੇ ਹੁਣ ਹੋ ਚੁੱਕੀ ਹੈ ਜੀ ਸ਼ਾਮ, ਠੀਕ ਹੈ ਚੋਬਰੋ, ਤੇ ਕਬੂਤਰਾਂ ਵਾਸਤੇ ਪਾਣੀ ਗਰਮਾ ਗਰਮ ਜੀ, ਕਿਆ ਬਾਤਾਂ ਨੇ। ਤੇ ਲੈ ਕੇ ਚੱਲੇ ਸੀ ਉਧਰ ਕਬੂਤਰਾਂ ਦੇ ਖੁੱਡੇ 'ਚ ਪਾਉਣ ਨੂੰ, ਠੀਕ ਹੈ ਚੋਬਰੋ। ਦਾਣੇ ਪਾਣੀ ਟਾਈਮ ਨਾਲ ਨਿਬੇੜ ਦਈਏ, ਨਾ ਤਾਂ ਲਾਈਟ ਹੈ ਤੇ ਨਾ ਹੀ ਕੁਝ ਹੋਰ ਹੈ, ਮਤਲਬ ਹੋਰ ਕੀ ਹੋਣਾ ਸੀ ਵੀ ਮੀਂਹ ਪੈਂਦਾ, ਨਾ ਕੋਈ ਹੋਰ ਬਲੌਗ ਬਣਾ ਸਕੀ, ਹਨੇਰਾ ਜਿਹਾ ਹੋ ਗਿਆ ਬਸ, ਠੀਕ ਹੈ ਜੀ। ਮੈਂ ਸੋਚਿਆ ਦਾਣੇ ਪਾਣੀ ਪਾ ਕੇ ਜੇ ਕੁਝ ਅੱਗੇ ਇੰਟਰਸਟਿੰਗ ਜਿਹਾ ਹੋਇਆ ਤੇ ਤੁਹਾਨੂੰ ਬਲੌਗ 'ਚ ਵਿਖਾ ਦਾਂਗੇ, ਨਹੀਂ ਤਾਂ ਫਿਰ ਭਾਈ ਬਲੌਗ ਦੀ ਵੀ ਸਮਾਪਤੀ ਕਰਾਂਗੇ। ਫਿਰ ਮਿਲਦੇ ਹਾਂ, ਮਿਲਾਂਗੇ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਹਜੇ ਤੱਕ ਤਾਂ
ਪਰ ਇਹ ਤੋਂ ਅੱਗੇ ਅੱਗੇ ਵਲੌਗ ਦੇ ਕਰਾਂਗੇ, ਮਤਲਬ ਦਾਣੇ ਦੂਣੇ ਪਾਵਾਂਗੇ। ਕੀ ਤਾਂ ਖੁੱਡੇ ਖੋਲਦੇ, ਕੋਈ ਇੰਟਰਸਟਿੰਗ ਜਿਹੀ ਚੀਜ਼ ਆ ਜੀ। ਚਾਬੀ ਕਿੱਥੇ ਪਈ? ਆ ਗਈਆਂ ਚਾਬੀਆਂ ਆਪਣੇ ਕੋਲੇ ਤੇ ਹੁਣ ਖੋਲ ਦਈਏ ਜੀ ਖੁੱਡਾ ਕਬੂਤਰਾਂ ਵਾਲਾ ਤੇ ਦਾਣੇ ਦੂਣੇ ਪਾ ਦਈਏ। ਫਿਰ ਕਣਮਣ ਕਣਮਣ ਸਟਾਰਟ ਹੋ ਗਈ। ਸਾਰਾ ਦਿਨ ਦੀ ਐਂ ਹੋਈ ਜਾਂਦੀ ਆ। ਹੁਣ ਬਈ ਮੈਨੂੰ ਲੱਗਦਾ ਲਾਈਟ ਵੀ ਨਹੀਂ ਆਉਣੀ। ਜੇ ਲਾਈਟ ਨਾ ਆਈ ਤਾਂ ਵਲੌਗ ਵੀ ਨਹੀਂ ਆਉਣਾ, ਜੇ ਵਲੌਗ ਨਾ ਆਇਆ ਤਾਂ ਕੁਝ ਵੀ ਨਹੀਂ ਆਉਣਾ ਮੈਨੂੰ ਲੱਗਦਾ। ਠੀਕ ਹੈ ਜੀ, ਤੇ ਹੁਣ ਮੈਂ ਗੇਟ ਖੋਲ ਕੇ ਤੇ ਕਬੂਤਰਾਂ ਨੂੰ ਦਾਣੇ ਪਾ ਦਾਂ। ਠੀਕ ਹੈ ਚੋਬਰੋ, ਮੁੜ ਕੇ ਆਏ ਹੋਊ ਮੁੜ ਕੇ।